ਹੈਲੋ।
ਹਾਂਜੀ।
ਹਾਂ, ਮੈਂ ਨਾ ਆਪਣੇ ਰਾਜਵੀਰ ਮਾਨਾ ਦਾ ਹੈਗਾ ਨਾ, ਉਹਦਾ ਡੈਡੀ ਬੋਲਦਾ ਸੀਗਾ। ਕੌਣ ਬੋਲਦੇ ਹੋ ਤੁਸੀਂ?
ਹਾਂਜੀ ਸਰ, ਸਰਦਾਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਦੋ ਵਾਰੀ ਸਤਿ ਸ੍ਰੀ ਅਕਾਲ ਤੁਹਾਨੂੰ। ਤੇ ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਦੱਸੋ, ਵਧੀਆ। ਤੁਹਾਡਾ ਪਰਿਵਾਰ ਠੀਕ ਹੈ? ਸਾਰੇ ਵਧੀਆ ਹੈਗੇ?
ਹਾਂ, ਸਭ ਠੀਕ ਹੈ, ਠੀਕ ਹੈ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਜੇ ਗੱਲ ਤਾਂ ਤੇਰੇ ਨਾਲ ਮੈਂ ਤਾਂ ਕਰਾਂ ਜੇ ਤੂੰ ਕਿਸੇ ਨੂੰ ਨਾ ਦੱਸਿਆ ਤਾਂ।
ਦੱਸਣ ਵਾਲੀ ਗੱਲ ਹੋਊਗੀ ਤਾਂ ਦੱਸਾਂਗੇ, ਨਾ ਦੱਸਣ ਵਾਲੀ ਹੋਈ ਤਾਂ ਨਾ ਦੱਸਾਂਗੇ।
ਨਾ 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 ਨਾ, ਇਹ ਗੱਲ ਪਤਾ ਕੀ, ਇਹ ਗੱਲ ਹੀ ਪਰਦੇ ਵਾਲੀ ਹੈ ਜਿਹੜੀ ਤੁਹਾਨੂੰ ਦੱਸਣੀ ਨਹੀਂ ਚ ਪੈਣੀ ਕਿਸੇ ਨੂੰ, ਇਹ ਤੇਰੇ ਮੇਰੇ ਵਿੱਚ।
ਅੱਜ ਕੱਲ੍ਹ ਲੋਕ ਕਿੱਥੇ ਪਰਦੇ ਰੱਖਦੇ ਹੈਗੇ, ਨਹੀਂ ਰੱਖਦੇ ਪਰਦੇ। ਪਰ ਰੱਖਣ ਵਾਲੇ ਤਾਂ ਰੱਖਦੇ ਵੀ ਹੈ ਜੀ, ਰੱਖ ਪਰਦਿਆਂ 'ਚ ਬਥੇਰਾ ਕੁਛ ਹੋਈ ਜਾਂਦਾ।
ਹਾਂ, ਇਹ ਗੱਲ ਤੇਰੇ ਮੇਰੇ। ਹਾਂ, ਤੇ ਹੁਣ ਆਪਾਂ ਇਹ ਹੈ ਵੀ ਮੈਂ ਸੁਣਿਆ ਤੂੰ ਆਪ ਆ ਜਾਏਂਗੀ ਜਾਂ ਕੋਈ ਕੁੜੀ ਕਾੜੇ ਨੂੰ ਭੇਜੇਂਗੀ, ਮੈਨੂੰ ਤਾਂ ਇਹ ਦੱਸ, ਤੈਨੂੰ ਮੈਂ ਸਿੱਧੇ ਸ਼ਬਦਾਂ 'ਚ ਗੱਲ ਕਰਾਂ।
ਆ ਜਾਏਗੀ ਤਾਂ ਕੀ ਮਤਲਬ ਹੋਇਆ?
ਨਹੀਂ ਨਹੀਂ, ਮੈਂ ਸੁਣਿਆ ਜਿਹੜਾ ਉਹ ਸਹੀ ਸੁਣਿਆ ਨਾ ਵੀ ਮਤਲਬ ਵੀ ਤੁਸੀਂ ਆ ਜਾਂਦੇ ਹੋ ਥੋੜ੍ਹਾ ਬਹੁਤ ਪੈਸੇ ਧੇਲੇ ਲੈ ਕੇ ਡੰਗ ਸਾਰਨ ਵਾਸਤੇ।
ਕਿਹੜਾ ਡੰਗ?
ਲੈ ਜਿਹੜਾ ਡੰਗ ਹੁੰਦਾ, ਜਿਹੜਾ ਡੰਗ ਸਾਰਦੇ ਹੁੰਦੇ ਉਹ।
ਦੇਖੋ ਜੀ, ਮੈਂ ਲਾਉਂਦੀ ਹਾਂ ਮਹਿੰਦੀ, ਮਹਿੰਦੀ ਤਾਂ ਮੈਂ ਲਾ ਦਿੰਦੀ ਹਾਂ ਜੀ ਦੋ ਸੌ ਰੁਪਈਆ ਇੱਕ ਹੱਥ ਦਾ, ਠੀਕ ਹੈ। ਮੈਨੂੰ ਮਿਲਾ ਲੈਂਦੀਆਂ ਕੁੜੀਆਂ ਬੁੜੀਆਂ ਮਿਲਾ ਲੈਂਦੀਆਂ, ਵਿਆਹ ਸ਼ਾਦੀ ਹੋਵੇ, ਕੁਛ ਮਰਜ਼ੀ ਹੋਵੇ, ਕਰਵਾ ਚੌਥ ਹੋਵੇ, ਦੀਵਾਲੀ ਹੋਵੇ, ਨਾ ਮਿਲਾ ਲੈਂਦੀਆਂ।
ਮੈਂ ਹੂੰ।
ਪਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਸਾਫ਼ ਸਾਫ਼ ਦੱਸੋ ਕੀ ਕਹਿ ਰਹੇ ਹੋ।
ਸਾਫ਼ ਸਾਫ਼ ਗੱਲ ਇਹੀ ਹੈ ਵੀ ਇੱਕ ਤਾਂ ਹੈਗਾ ਮੈਂ ਤੇ ਇੱਕ ਹੈਗਾ ਮੇਰਾ ਦੋਸਤ ਜਿਹੜਾ ਉਹ ਕੈਨੇਡਾ ਤੋਂ ਆਇਆ ਹੁਣੇ ਹੁਣੇ।
ਹੂੰ ਹੂੰ ਹੂੰ।
ਤੇ ਦੋਨਾਂ ਨੇ ਮਤਲਬ ਦੋ ਦੋ ਵਾਰੀ ਕਰਾਂਗੇ ਅਸੀਂ।
ਅੱਛਾ ਜੀ।
ਤੇ ਤੇ ਸਾਨੂੰ ਤੁਹਾਡਾ ਰੇਟ ਦੱਸ ਦਿਓ ਖੁੱਲ੍ਹ ਕੇ ਵੀ ਕੀ ਰੇਟ ਰਹੂਗਾ, ਉਸ ਹਿਸਾਬ ਦੇ ਨਾਲ ਆਪਾਂ ਮੁਕਾ ਲੈਂਦੇ ਹਾਂ। ਤੇ ਜਗ੍ਹਾ ਸਾਡੀ ਹੋਊਗੀ, ਤੁਹਾਨੂੰ ਲੈ ਜਾਂਗੇ।
ਠੀਕ ਹੈ ਜਿਹੜਾ ਜਿਹੜਾ ਉਹ ਅੰਦਰ ਲਿਆਂਦਾ, ਅੰਦਰ ਅੰਦਰ ਲਿਆਂਦਾ ਉਹ ਰਣਜੀਤ ਆਇਆ ਵੀ ਹੈਗਾ।
ਹਾਂ, ਉਹੀ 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 ਸਮਝ ਗਏ ਤੁਸੀਂ। ਦੇਖੋ ਗੱਲ ਹੈ ਨਾ ਜਿਹੜੀ ਗੱਲ ਉਹ ਹੋਊਗੀ ਤੇਰੇ ਮੇਰੇ ਵਿੱਚ ਹੀ,
ਅੱਛਾ ਅੱਛਾ ਅੱਛਾ, ਤੁਸੀਂ ਸੁੱਖਾ ਸਿੰਘ ਬੋਲਦੇ ਹੋਗੇ?
ਕੋਈ ਕੋਈ ਪਾਸੇ ਨਹੀਂ ਜਾਂਦੀ।
ਸੁੱਖਾ ਸਿੰਘ।
ਹਾਂ, ਹਾਂਜੀ ਹਾਂਜੀ ਹਾਂਜੀ, ਰਣਜੀਤ ਦਾ ਬਾਪੂ ਬੋਲਦਾ ਮੈਂ। ਤੇ ਰਣਜੀਤ ਨੂੰ ਕੌਣ ਨਹੀਂ ਜਾਣਦਾ, ਉਹਦਾ ਜ਼ਿਲ੍ਹਾ ਅਧਿਅਕਸ਼ ਹੈਗਾ ਨਾ ਮੋਗਿਆਂ ਦਾ, ਉਹ ਬਣਿਆ ਹੋਇਆ। ਉਹਦਾ ਡੈਡੀ ਹਾਂ, ਰਣਜੀਤ ਰਣਜੀਤ ਰਣਦੀਪ ਛੋਟਾ ਹੈ, ਰਣਜੀਤ ਦਾ ਡੈਡੀ।
ਅੱਛਾ ਅੱਛਾ, ਰਣਦੀਪ।
ਹਾਂ, ਰਣਜੀਤ ਰਣਦੀਪ ਦੋਨੇ ਭਰਾ ਹੀ ਆ ਨਾ।
ਅੱਛਾ ਅੱਛਾ।
ਹਾਂ, ਤੇ ਤੇ ਸਾਡੇ ਨਾਲ ਨਾ ਹੁਣ ਭਾਈ ਤੂੰ ਰੇਟ ਦੀ ਗੱਲ ਮੁਕਾ ਲਾ ਵੀ ਕੀ ਕੁਛ ਲਏਂਗੀ, ਕਿੰਨਾ ਕੀ ਕਰੇਂਗੀ, ਤਾਂ ਆਪਾਂ ਉਸ ਹਿਸਾਬ ਨਾਲ ਫਿਰ ਕਰ ਲੈਂਦੇ ਹਾਂ ਗੱਲਬਾਤ।
ਰੇਟ ਤਾਂ ਜੀ ਮੈਂ ਦੱਸੂੰਗੀ ਬਾਅਦ 'ਚ।
ਅੱਛਾ।
ਵੀ ਤੁਸੀਂ ਮੰਨ ਕੇ ਚੱਲੋ ਵੀ ਇੱਕ ਵਾਰ ਦਾ ਹੈਗਾ ਵੀ ਦੋ ਹਜ਼ਾਰ ਰੁਪਈਆ।
ਅੱਛਾ ਅੱਛਾ।
ਹਾਂਜੀ।
ਤੇ ਦੂਜੀ ਵਾਰ ਦਾ?
ਤੇ ਆਉਣ ਜਾਣ ਦਾ ਵੀ ਖਰਚਾ ਤੇ ਮੇਰੇ ਮੇਕਅਪ ਦਾ ਵੀ ਖਰਚਾ।
ਹੂੰ। ਤਾਂ ਮੇਕਅਪ ਤਾਂ ਲੈ ਹੀ ਜਾਣਾ ਤੁਹਾਡਾ ਉੱਥੇ, ਤਾਂ ਮੇਕਅਪ ਤੋਂ ਮੇਕਅਪ ਉੱਥੇ ਉਸ ਟਾਈਮ ਕੌਣ ਦੇਖਦਾ ਦੱਸ?
ਤੇ ਮੇਕਅਪ ਹੋਊਗਾ ਫਿਰ ਹੀ ਤੁਹਾਡਾ ਮੂਡ ਬਣੂਗਾ। ਮੈਂ ਪਾਰਲਰ 'ਤੇ ਜਾਊਂਗੀ, ਫੇਸ਼ੀਅਲ ਵਗੈਰਾ ਕਰਾ ਕੇ ਆਊਂਗੀ, ਹੇਅਰ ਰਿਮੂਵ ਕਰਵਾ ਕੇ ਆਊਂਗੀ।
ਨਹੀਂ, ਇੱਕ ਮੈਂ ਸੁਣਿਆ ਵੀ ਉਹ ਪੂਰੇ ਲਾਉਂਗੇ ਕੱਪੜੇ ਜਾਂ ਅੱਧੇ ਅੱਧੇ ਲਾਉਂਗੇ ਤੁਸੀਂ ਲਾ ਕੇ, ਮੈਨੂੰ ਇਹ ਦੱਸੋ।
ਉਹਦਾ ਅਲੱਗ ਰੇਟ ਹੋਊਗਾ।
ਉਹਦਾ ਰੇਟ ਵੀ ਦੱਸ ਦਿਓ ਮੈਨੂੰ ਸਾਨੂੰ, ਪੂ- ਅੱਧੇ ਦਾ ਵੀ ਦੱਸ ਦਿਓ ਤੇ ਪੂਰੇ ਦਾ ਵੀ ਦੱਸ ਦਿਓ।
ਅੱਧੇ ਦਾ ਤਾਂ ਮੈਂ ਤੁਹਾਨੂੰ ਦੱਸਤਾ ਤੇ ਪੂਰੇ ਦਾ ਬਾਅਦ 'ਚ ਆਪਾਂ ਕਰ ਲਾਂਗੇ, ਕੋਈ ਨਹੀਂ।
ਹੂੰ।
ਤੁਸੀਂ ਕਿੱਥੋਂ ਸੱਦ ਸਕਦੇ ਹੋ, ਗੱਲ ਬਾਹਰ ਨਹੀਂ ਜਾਣੀ ਚਾਹੀਦੀ।
ਪੂਰੇ ਦਾ ਲੈ ਗੱਲ ਤਾਂ ਵੀ ਤੇਰੇ ਤੇਰੇ ਮੇਰੇ ਵਿੱਚ ਹੀ ਰਹੂਗੀ।
ਦੱਸ ਦਿੰਦੀ ਹਾਂ।
ਇੱਕ ਤੁਹਾਡੀ ਆਵਾਜ਼ ਕੱਟੀ ਗਈ, ਮੈਨੂੰ ਤੁਸੀਂ ਬੋਲਿਆ ਕੀ ਸਮਝ ਨਹੀਂ ਆਈ। ਗੱਲ ਤਾਂ ਤੇਰੇ ਮੇਰੇ ਵਿੱਚ ਹੀ ਰਹੂਗੀ।
ਹਾਂ ਹਾਂ, ਗੱਲ ਆਪਣੇ ਵਿਚਾਲੇ ਹੀ ਰਵੇ, ਗੱਲ ਬਾਹਰ ਨਾ ਜਾਵੇ।
ਹੂੰ। ਬਸ ਉਹ ਹੀ ਹੈ ਵੀ ਦੱਬ ਕੇ ਆਪਾਂ ਢੱਕਣ ਲਾ ਲਿਆ ਤੇ ਕਿਤੇ ਨਹੀਂ ਜਾਂਦੀ ਗੱਲ ਬਾਹਰ ਬਸ।
ਠੀਕ ਹੈ, ਇਹੀ ਚਾਹੀਦਾ ਹੈ।
ਹਾਂ। ਹਾਂ, ਤੇ ਹੁਣ ਮੈਨੂੰ ਤੁਸੀਂ ਰੇਟ ਦੱਸ ਦਿਓ ਵੀ ਪੂਰੇ ਦਾ ਰੇਟ ਕੀ ਲਾਓਗੇ, ਵੀ ਸਾਰਾ ਤਾਂ ਪੂਰਾ ਕਰਨਾ, ਮੂੰਹ ਮਾਂ ਚ ਪਾਉਣ ਵਾਲਾ ਕੰਮ ਕਰਨਾ ਇਸ ਤਾਂ ਪੂਰਾ, ਸਿੱਧਾ ਕੰਮ ਨਹੀਂ ਕਰਨਾ।
ਮਤਲਬ ਤਿੰਨ ਚਾਰ ਘੰਟੇ ਲੱਗਣਗੇ, ਚਾਰ ਘੰਟੇ, ਪੰਜ ਘੰਟੇ।
ਹਾਂ, ਠੀਕ ਹੈ।
ਤੁਸੀਂ ਰੁਪਈਆ ਦੇ ਦਿਓ ਮੈਨੂੰ ਬਾਰਾਂ ਹਜ਼ਾਰ ਰੁਪਈਆ।
ਅੱਛਾ, ਬਾਰਾਂ ਹਜ਼ਾਰ ਦੋਨਾਂ ਦਾ?
ਹਾਂ।
ਅੱਛਾ ਅੱਛਾ, ਬਾਰਾਂ ਹਜ਼ਾਰ 'ਚ ਕੀ ਕੀ ਸਰਵਿਸ ਦੇ ਦੋਗੇ ਤੁਸੀਂ? ਹੂੰ,
ਸਰਵਿਸ ਵੀ ਫੁੱਲ ਕੱਪੜੇ ਰਿਮੂਵ ਹੋਣਗੇ, ਨਿਊਡ ਹੋਵਾਂਗੇ।
ਠੀਕ ਹੈ।
ਤੇ ਓਰਲੀ ਵੀ ਹੋਊਗਾ, ਸਾਰਾ ਕੁਛ ਹੋਊਗਾ।
ਅੱਛਾ, ਔਰਲ ਵੀ ਹੋਊਗਾ ਤੇ ਆਵਾਜ਼ਾਂ ਵੀ ਕੱਢੋਗੇ ਜੀ ਪੂਰੀਆਂ?
ਆਵਾਜ਼ਾਂ ਹੁਣ ਤੁਹਾਡੇ 'ਚ ਦਮ ਹੈ ਤਾਂ ਨਿਕਲ ਜਾਣਗੀਆਂ।
ਨਹੀਂ ਨਹੀਂ ਜੀ, ਦਮ ਨਹੀਂ ਹੁਣ ਤੇ ਉਹਨੇ ਆਵਾਜ਼ਾਂ ਤਾਂ ਕੱਢਣੀਆਂ ਪੈਣਗੀਆਂ ਨਾ, ਫੇਰ ਹੀ ਗੱਲ ਬਣੂਗੀ।
ਐਵੇਂ ਐਕਟਿੰਗ ਨਹੀਂ ਹੁੰਦੀ ਮੈਥੋਂ।
ਹੂੰ।
ਅਗਰ ਤੁਹਾਡੇ 'ਚ ਦਮ ਹੈਗਾ ਤਾਂ ਨਿਕਲ ਜਾਣਗੀਆਂ, ਨਹੀਂ ਤਾਂ ਐਕਟਿੰਗ ਤਾਂ ਨਹੀਂ ਹੋਣੀ ਮੈਥੋਂ।
ਹੂੰ। ਮੈਂ ਤੁਸੀਂ ਫਿਰ ਇੱਕ ਕੰਮ ਕਰੋ, ਤੁਹਾਡਾ ਦਿਓ ਫੋਨ ਪੇ ਨੰਬਰ।
ਠੀਕ ਹੈ।
ਠੀਕ ਹੈ, ਨੰਬਰ ਤੁਹਾਡਾ ਫੋਨ ਪੇ ਤੇ ਆਹੀ ਚੱਲਦਾ ਜਾਂ ਸਕੈਨਰ ਭੇਜੋਗੇ?
ਮੈਂ ਕੋਈ ਨਹੀਂ ਭੇਜ ਦੂੰਗੀ ਤੁਹਾਨੂੰ ਨੰਬਰ।
ਹਾਂ, ਤੁਸੀਂ ਨੰਬਰ ਭੇਜ ਦਿਓ ਤੇ ਤੁਹਾਨੂੰ ਮੈਂ ਛੇ ਹਜ਼ਾਰ ਰੁਪਏ ਤਾਂ ਮੈਂ ਪਾ ਦਿੰਦਾ ਹੁਣੇ।
ਹੂੰ ਹੂੰ।
ਤੇ ਛੇ ਛੇ ਹਜ਼ਾਰ ਰੁਪਈਆ ਮੈਂ ਤੁਹਾਨੂੰ ਆਪਣਾ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੈਂ ਤੁਹਾਡੇ ਹੱਥ ਤਲੀ ਤੇ ਧਰੂੰਗਾ। ਛੇ ਹਜ਼ਾਰ ਰੁਪਏ ਚਾਹੇ ਫੋਨ ਪੇ ਕਰਾ ਲਿਓ, ਚਾਹੇ ਮੈਥੋਂ ਨਗਦ ਲੈ ਲਿਓ, ਜਿਵੇਂ ਤੁਹਾਡਾ ਜੀਅ ਕਰੇ ਉਵੇਂ ਕਰ ਲਿਓ। ਤੇ ਤੁਸੀਂ ਅੱਜ ਰਾਤ ਦਾ ਹੀ ਰੱਖ।
ਨਹੀਂ ਨਹੀਂ, ਨਗਦ ਨਗਦ ਹੀ ਦਿਓ ਨਾ ਫਿਰ ਮੈਨੂੰ।
ਹਾਂ, ਨਾਲ ਤੁਹਾਡੇ ਕੰਮ ਆ ਜਾਊਗਾ ਕੈਸ਼। ਤੇ ਤੁਸੀਂ ਅੱਜ ਦੀ ਰਾਤ ਹੀ ਫਿਰ ਰੱਖੋ ਤੁਸੀਂ।
ਠੀਕ ਹੈ।
ਚਾਰ ਵਜੇ ਹੈ, ਤੁਸੀਂ ਛੇ ਕੁ ਵਜੇ ਦਾ ਰੱਖ ਲਓ ਪ੍ਰੋਗਰਾਮ ਫਿਰ ਬਾਕੀ ਦਾ, ਠੀਕ ਹੈ ਨਾ?
ਠੀਕ ਹੈ।
ਠੀਕ ਆ, ਆ ਜਾਓ ਫਿਰ।
ਠੀਕ ਹੈ।